ਤੇ ਪੁੱਜਣ ਦੇ। ਗੁਲਜ਼ਾਰ ਆ ਵੀ ਨੌਜਵਾਨ ਹੈ। ਗੁਲਜ਼ਾਰ ਮੂਨਕ ਵੱਲੋਂ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ ਹੈ। ਇਹ ਮੂਨਕ ਦੇ ਗੁਲਜ਼ਾਰੀ ਦਾ ਕੱਪ ਨਹੀਂ, ਇਹ ਸੰਗਤ ਦਾ ਕੱਪ ਆ। ਇਹ ਸੰਗਤ ਇਹਨੂੰ ਕਾਮਯਾਬ ਕਰਨ ਵਾਲੀ ਹੈ। ਔਰ ਜਿਨ੍ਹਾਂ ਨੂੰ ਅੱਜ ਦੇ ਮੇਲੇ ਦਾ ਨਜ਼ਾਰਾ ਆ ਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸੰਗਤ ਖੁਸ਼ ਹੈ। ਬਹੁਤ ਬਹੁਤ ਸਤਿਕਾਰ ਗੁਲਜ਼ਾਰੀ ਮੂਨਕ ਦੇ ਲਈ। ਲੈ ਵੀ ਗੁਲਜ਼ਾਰ, ਤੇਰੇ ਲਈ ਮੁਬਾਰਕਬਾਦ ਹੈ। ਮਾਨਾ ਜੀ, ਜੋਗੀ ਜੀ, ਆਇਓ ਜਰਾ ਪਲੀਜ਼, ਪਲੀਜ਼ ਆਇਓ। ਇੱਕ ਖੁਸ਼ਖਬਰੀ ਤੁਹਾਨੂੰ, ਪਰ ਤੁਸੀਂ ਤੇ ਖੁਸ਼ਖਬਰੀ ਦੇਣ ਵਾਲੇ ਹੋ। ਕਾਕਾ ਆ ਜਾ ਵੀ ਤੂੰ ਵੀ ਨੌਜਵਾਨਾਂ ਨਾਲ। ਕਾਕਾ ਕੋਟ ਫੱਤੇ ਵਾਲਾ, ਇਧਰ ਚਮਕੌਰ ਹੋਣੀ ਵੀਰ ਆਉਣਗੇ। ਸਾਰੇ ਭਰਾ ਮੇਰੇ ਵੀਰੋ ਰਲ ਮਿਲ ਕੇ ਇੱਕ ਜਿਹੜੀ ਜ਼ਰੂਰੀ ਅਨਾਉਂਸਮੈਂਟ ਹੈ, ਇੱਕ ਖੁਸ਼ਖਬਰੀ ਹੈ। ਲੈ ਵੀ ਗੁਲਜ਼ਾਰ, ਪਹਿਲਾਂ ਤੇ ਅੱਜ ਦੇ ਮੇਲੇ ਦੀ ਵਧਾਈ ਹੈ ਤੈਨੂੰ ਸੋਹਣਿਆ ਵੀਰਾ, ਵੱਡਾ ਭਰਾ ਹੈ ਸਾਡਾ ਤੂੰ। ਜੋਗੀ ਜੀ, ਇਧਰਲੇ ਪਾਸੇ ਆ ਜਾਓ। ਅੱਜ ਬਿੱਟੂ ਹੁੰਦਾ, ਉਹਨਾਂ ਨੇ ਹੋਰ ਖੁਸ਼ ਹੋ ਜਾਣਾ ਸੀਗਾ ਵੀ ਆਹ ਖੁਸ਼ੀ ਹੈ ਨਾ ਜਿਹੜੀ ਆਉਣ ਵਾਲੀ 20 ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ ਔਰ ਉੱਥੇ ਜੀਵਨ ਮਾਣੂਕੇ ਵਾਲੇ ਦਾ ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਤੇ ਸਾਡੇ ਵੀਰ ਕੁੱਕੂ ਨਾਗਰਾ USA, Deep UK, Palwinder UK, Sabi Pattar Norway, Harcharan Singh ji Norway, Pam ਯੋਧਾ, ਅਮਨ ਸਾਡੇ ਚੇਅਰਮੈਨ ਸਾਹਿਬ ਨੇ ਔਰ ਨਾਲ ਮਨਪ੍ਰੀਤ ਮਾਨਾ ਜੀ ਕੋਚ ਸਾਹਿਬ ਤੇ ਨਾਲ ਕਾਕਾ ਕੋਟ ਫੱਤੇ ਵਾਲਾ, ਬੱਬੂ ਕੋਟ ਫੱਤਾ, ਅਸ਼ਵਨੀ ਸ਼ਰਮਾ, ਗੁਰਮੁਖ ਪੁਰਤਗਾਲ, ਜੋਗੀ ਦੇਦਨਾ, ਕਾਲੂ ਦੇਦਨਾ, ਸਤਿਗੁਰ ਘੁਮਾਣ, ਬਿੰਦਰ ਮਵੀ, ਰੋਮੀ USA, Sonu Australia, Sandeep Gurna America, Bittu Acharwal, Balkar Ghuman, doctor Maghar Sihal, Jimmy Dandiwal, Ramesh Goyal ਜੀ, ਹਰਜੀਤ ਐਕਸ਼ਨ ਸਾਹਿਬ ਤੇ ਰੰਕਿਤ ਕੁਮਾਰ ਐਕਸ਼ਨ ਤੇ ਬੰਟੂ ਕੈਨੇਡਾ ਤੇ ਰੋਮੀ USA। ਸਾਰੇ ਭਰਾ ਕਹਿੰਦੇ ਵੀ ਆਪਾਂ ਰਲ ਮਿਲ ਕੇ ਜਲਾਲ ਦੇ ਕਬੱਡੀ ਕੱਪ ਤੇ ਮੂਨਕ ਵਾਲੇ ਗੁਲਜ਼ਾਰੀ ਦਾ ਸਕਾਰਪੀਓ ਐਨ ਗੱਡੀ ਦੇ ਨਾਲ ਸਨਮਾਨ ਹੋਊਗਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਗੁਲਜ਼ਾਰ ਨੂੰ ਵੀ ਨਹੀਂ ਸੀ ਪਤਾ, ਇਹ ਸਤਕਾਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੁਲਜ਼ਾਰੀ ਨੇ ਕਬੱਡੀ ਖੇਡੀ ਮੂਨਕ ਦੇ ਲਈ, ਗੁਲਜ਼ਾਰੀ ਖੇਡਿਆ DAV college Bathinda ਦੇ ਲਈ ਤੇ ਆਹ ਦੇ ਭਰਾਵਾਂ ਨੇ ਅੱਜ ਮੇਰੇ ਵੀਰੋ ਇਹ ਮਾਨ ਸਨਮਾਨ ਕਹਿੰਦੇ ਵੀ ਜਲਾਲ ਦੇ ਵਿੱਚ ਕਰਨਾ ਹੈ। ਇਹ ਗੁਲਜ਼ਾਰੀ ਨੂੰ ਵੀ ਨਹੀਂ ਸੀ ਪਤਾ ਸੇਵਕ ਜੀ, ਇਹ ਤੇ ਹੁਣੀ ਮੂਵਮੈਂਟ ਜਿਹੜੀ ਬਣ ਗਈ ਹੈ, ਇਹ ਸਰਪ੍ਰਾਈਜ਼ ਸਨਮਾਨ ਹੋਇਆ ਹੈ। ਦੋ ਸ਼ਬਦ ਤੁਸੀਂ ਵੀ ਜਿਹੜਾ ਜ਼ਰੂਰ ਬੋਲਦੇ ਹੋ ਪ੍ਰੋਫੈਸਰ ਸੇਵਕ ਸਿੰਘ ਜੀ ਸ਼ੇਰਗਿੱਲ।
ਕਿਆ ਬਾਤ ਹੈ, ਗੁਲਜ਼ਾਰੀ ਮੂਨਕ, ਗੁਲਜ਼ਾਰੀ ਮੂਨਕ ਦੇ ਪਰਿਵਾਰ ਨੂੰ ਕਬੱਡੀ ਤੇ ਮਾਣ ਰਹੇਗਾ ਤੇ ਕਬੱਡੀ ਨੂੰ ਸਦਾ ਗੁਲਜ਼ਾਰੀ ਮੂਨਕ ਤੇ ਮਾਣ ਰਹੇਗਾ।
ਗੁਲਜਾਰੀ ਮੂਨਕ ਦਾ ਮਾਣ ਸਤਿਕਾਰ ਜਲਾਲ ਦੀਆਂ ਖੇਡਾਂ ਤੇ ਸਕਾਰਪੀਓ ਐਨ ਗੱਡੀ ਦੇ ਨਾਲ ਕੀਤਾ ਜਾਵੇਗਾ। ਸਵਰਗੀ ਨੱਥਾ ਸਿੰਘ ਦੇ ਪੁੱਤਰ ਦਾ, ਮਾਤਾ ਚਰਨਜੀਤ ਕੌਰ ਦੇ ਪੁੱਤ ਦਾ, ਪਾਲੀ ਆਸਟ੍ਰੇਲੀਆ ਦੇ ਵੀਰ ਦਾ, ਜਵਾਹਰ ਸਿੰਘ ਦੇ ਛੋਟੇ ਵੀਰ ਦਾ ਮਾਣ ਸਨਮਾਨ ਕਹਿੰਦੇ 21 ਤਰੀਕ ਨੂੰ ਮੇਰੇ ਵੀਰੋ, 20 ਮਾਰਚ ਨੂੰ, ਕਿਆ ਬਾਤ ਹੈ, ਜਲਾਲ ਦੇ ਵਿੱਚ ਖੇਡਾਂ ਹੋਣਗੀਆਂ। ਜਲਾਲ ਪਿੰਡ ਕਹਿੰਦੇ ਲਤੀਫ ਮੁਹੰਮਦ ਦਾ ਪਿੰਡ ਹੈ। ਲੋਕ ਸੋਚਦੇ ਆ ਕੌਣ ਸੀ ਲਤੀਫ ਮੁਹੰਮਦ? ਕੁਲਦੀਪ ਮਾਣਕ ਦਾ ਅਸਲੀ ਨਾਂ ਸੀਗਾ। ਜਲਾਲ ਪਿੰਡ ਡਾਕੂ ਜਗੀਰ ਸਿੰਘ ਦਾ ਪਿੰਡ ਹੈ। ਜਲਾਲ ਪਿੰਡ ਕਹਿੰਦੇ ਅਜਮੇਰ ਦੀ ਕਬੱਡੀ ਨੇ, ਬੱਬੂ ਦੀ ਕਬੱਡੀ ਨੇ ਤੇ ਰੁਪਿੰਦਰ ਦੇ ਬੋਲਾਂ ਨੇ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ। ਜ਼ਿਲ੍ਹਾ ਬਠਿੰਡੇ ਦੀ ਧਰਤੀ ਹੈ। ਵੱਡੇ ਭਰਾ ਨੂੰ ਗੁਲਜਾਰੀ ਮੂਨਕ ਨੂੰ ਸਕਾਰਪੀਓ ਐਨ ਗੱਡੀ ਦੇ ਮਾਣ ਸਨਮਾਨ।